ਹਾਂਜੀ ਬਾਈ, ਸਾਰੇ YouTube ਤੇ Facebook ਦੇਖਣ ਵਾਲੇ ਮੇਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਬਾਈ ਆਪਾਂ ਤੁਹਾਨੂੰ ਬਹੁਤ ਸੋਹਣਾ ਨਗੀਨਾ ਦਿਖਾਉਣ ਲੱਗੇ ਹਾਂ। ਬਹੁਤ ਚੰਗੀ ਪਹਿਲਾ ਸੂਆ ਝੋਟੀ ਸੂੰਦੀ ਆ, ਦੁੱਧ ਦੇ ਦੂ ਬਾਈ ਚੌਦਾਂ ਕਿੱਲੋ ਆਰਾਮ ਨਾਲ ਹੀ ਖੁੱਲ੍ਹਾ। ਲੇਵਾ ਬਹੁਤ ਲਾ ਝੋਟੀ ਨੇ, ਪਹਿਲਾ ਸੂਆ ਗਾ, ਦੇਖ ਸਕਦੇ ਹੋ। ਰਜਿੰਦਰ ਇੱਥੇ ਹੀ ਬੰਨ ਲਾ ਬਾਰੀ। ਕੁਛ ਦਿਨ ਬਾਕੀ ਆ ਬਈ ਸੂਣ ਦੇ। ਬਾਕੀ ਸਾਰੀ ਡਿਟੇਲ ਤੁਹਾਨੂੰ ਬਾਈ ਤੋਂ ਪੁੱਛ ਕੇ ਦੱਸ ਦਿੰਦੇ ਆਗੇ। ਕਰੋ ਚੈੱਕ, ਪਹਿਲਾ ਸੂਆ। ਕੈ ਦਿਨ ਹੈਗੇ ਬਰਿੰਦਰ ਸੂਣ ਦੇ ਦੇ?
ਲੈ ਜੂ ਇਹ ਚਾਰ ਪੰਜ ਦਿਨ ਹਜੇ ਬਈ, ਆਰਾਮ ਨਾਲ ਖੁੱਲੇ ਵਾਧਾ ਚੱਕ ਲੈ ਜੀ।
ਚਾਰ ਪੰਜ, ਠੀਕ ਆ। ਤੇ ਤੇਰੇ ਸਾਹਮਣੇ ਦੁੱਧ ਕਿੰਨਾ ਪਾ ਦੂਗੀ?
ਦੁੱਧ ਮੈਂ ਤਾਂ ਕਹਿੰਦਾ ਵੀ ਪੰਦਰਾਂ ਪਲੱਸ ਪਊਗੀ, ਜਿਹੜੇ ਹਿਸਾਬ ਨਾਲ ਥੱਲਿਓਂ ਲੱਗੀ ਖੜੀ ਆ ਬਈ।
ਠੀਕ ਆ। ਬਾਕੀ
ਗੋਪੀ ਦੀ ਧੀ ਆ ਇਹ, ਬਾਕੀ ਮਾਂ ਚੰਗੀ ਸੀ ਵਧੀਆ।
ਅੱਛਾ, ਤੀਹ ਗੋਪੀ ਦੀ ਆ, ਚੰਗੀ ਮੱਝ ਦੀ ਆ, ਤੇਰੀ ਘਰੂ ਹੈਗੀ।
ਹਾਂ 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 ਕਰੂ ਝੋਟੀ।
ਠੀਕ ਆ। ਤੇ ਬਾਕੀ ਦਾ ਮੁੱਲ ਕਿੰਨਾ ਕਰਤਾ? ਬਸ ਲੈਣ ਦੇਣ ਜੀ ਰੱਖੀ, ਬਾਹਲਾ ਨਾ ਉਹ ਕਰੀ।
ਲੈਣ ਦੇਣੀ ਆ ਬਈ ਇੱਕ ਲੱਖ ਚਾਲੀ।
ਠੀਕ ਆ, ਬਸ ਇਹ 'ਚੋਂ ਮਾਨਤਾ ਨਹੀਂ ਹੋਊਗਾ।
ਹਾਂ ਹਾਂ, ਮਾਨਤਾ ਨਹੀਂ ਹੋਊ ਐਵੇਂ ਸਵਾਦ ਲੈਣ ਵਾਲੇ ਫੋਨ ਨਾ ਕਰਨਾ, ਐਵੇਂ ਸਵਾਦ ਲਈ ਜਾਣ।
ਠੀਕ ਆ। ਨਾ ਨਾ, ਉਹ ਤਾਂ ਕੀ ਫਾਇਦਾ ਗਾ।
ਹਾਂ, ਆ ਕੇ ਚੋ ਕੇ ਲੈ ਜਾਣਾ ਬਿਆਨਾ ਕਰਕੇ, ਜੇ ਪੰਦਰਾਂ ਨਾ ਦਿੱਤਾ ਤਾਂ ਪੰਦਰਾਂ ਦਾ ਦਊ ਜੀ, ਏਡੇ ਚੱਡੇ ਦੀ ਮੈਂ ਝੋਟੀ।
ਠੀਕ ਆ, ਵੀ ਸਵਾ ਕੇ ਵੀ ਦੇ ਦੋਗੇ।
ਹਾਂ ਹਾਂ ਹਾਂ, ਬਿਆਨਾ ਕਰ ਜਾਣਾ।
ਠੀਕ ਆ, ਠੀਕ ਆ। ਤੇ ਇੱਕ ਆਪਣਾ ਐਡਰੈਸ ਦੱਸ ਦੇ।
ਪਿੰਡ ਬਦਰਾ ਜੀ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ, ਜੰਡ ਵਾਲੇ ਰਾਹ ਤੇ।
ਠੀਕ ਆ।
ਮੋਬਾਈਲ ਨੰਬਰ ਹੈਗਾ ਉਨਾਨਵੇਂ ਛੇ ਸੌ ਉਨਾਨਵੇਂ ਬਵੰਜਾ ਛੇ ਸੌ ਤਿੰਨ।
ਉਨਾਨਵੇਂ ਛੇ ਉਨਾਨਵੇਂ ਬਵੰਜਾ ਛੇ ਸੌ ਤਿੰਨ। ਲਓ ਬਈ, ਦੇਖ ਸਕਦੇ ਹੋ, ਪਹਿਲਾ ਸੂਆ, ਕੁਝ ਦਿਨ ਬਾਕੀ ਨੇ ਸੂਣ ਦੇ ਵਿੱਚ। ਚੰਗੀ ਝੋਟੀ ਤਿਆਰ ਹੋ ਰਹੀ ਆ। ਜੇ ਕਿਸੇ ਵੀਰ ਦੇ ਪਸੰਦ ਹੋਵੇ ਤਾਂ ਸੰਪਰਕ ਜ਼ਰੂਰ ਕਰਿਓ ਬਾਈ ਨਾਲ। ਬਾਕੀ ਵੀਡੀਓ ਦੇਖਣ ਲਈ ਆਪ ਸਭ ਦਾ ਧੰਨਵਾਦ।